ਜੇਕਰ ਤੁਸੀਂ ਇਹ ਭੁੰਨਿਆ ਹੋਇਆ ਲਸਣ ਖਾਓਗੇ, ਤਕਰੀਬਨ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਤੁਸੀਂ ਬਹੁਤ ਵਧੀਆ ਆਪਣੇ ਆਪ 'ਚ ਫਰਕ ਮਹਿਸੂਸ ਕਰੋਗੇ, ਤੁਹਾਡੀਆਂ ਬੜੀਆਂ ਸਾਰੀਆਂ ਪ੍ਰੋਬਲਮਸ ਠੀਕ ਹੋਣਗੀਆਂ। ਬਾਕੀ ਇਸ ਦੇ ਵਿੱਚ ਤੁਸੀਂ ਪਰਹੇਜ਼ ਰੱਖਣਾ ਕਿ ਤਲਿਆ ਫਲਿਆ ਤੁਸੀਂ ਨਹੀਂ ਖਾਣਾ, ਬਾਹਰ ਦਾ ਨਹੀਂ ਖਾਣਾ। ਖਾਸ ਕਰਕੇ ਜੇਕਰ ਤੁਹਾਡੇ ਦੁੱਧ ਘਰ ਦਾ ਨਹੀਂ ਹੈਗਾ ਤਾਂ ਤੁਸੀਂ ਚਾਹ ਦੁੱਧ ਬਿਲਕੁਲ ਵੀ ਨਹੀਂ ਪੀਣਾ। ਜੇਕਰ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਪੂਰੀ ਤਰ੍ਹਾਂ ਆਪਣੇ ਸਰੀਰ ਨੂੰ ਠੀਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮਿਲਕ ਪ੍ਰੋਡਕਟ ਜਿਹੜੇ ਹੈਗੇ ਉਹ ਬਿਲਕੁਲ ਵੀ ਨਹੀਂ ਲੈਣੇ। ਜੇਕਰ ਤੁਹਾਡੇ ਦੁੱਧ ਘਰ ਦਾ ਹੈਗਾ ਤਾਂ ਤੁਸੀਂ ਉਸ ਨੂੰ ਕਾੜ ਕੇ ਪੀ ਲਓ, ਬਹੁਤ ਜ਼ਿਆਦਾ ਅਸਰ ਕਰਦਾ ਜੀ ਉਹ। ਉਸ ਦੇ ਨਾਲ ਤੁਹਾਡੀ ਜਿਹੜੀਆਂ ਸਮੱਸਿਆਵਾਂ ਹੈਗੀਆਂ ਇਹ ਨਹੀਂ ਹੁੰਦੀਆਂ। ਸੋ ਜੇਕਰ ਦੁੱਧ ਘਰ ਦਾ ਨਹੀਂ ਹੈਗਾ ਤਾਂ ਉਸ ਨੂੰ ਨਾ ਪੀਓ। ਖਾਸ ਕਰਕੇ ਜਿਹੜੇ ਇਦਾਂ ਦੇ ਮਰੀਜ਼ ਹੈਗੇ ਜਿਨ੍ਹਾਂ ਦਾ ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ, E S R ਵਗੈਰਾ ਵਧਿਆ ਹੋਇਆ, ਉਹਨਾਂ ਨੂੰ ਇਹ ਚੀਜ਼ਾਂ ਨਹੀਂ ਲੈਣੀ ਚਾਹੀਦੀਆਂ। E S R ਦੇ ਵਿੱਚ ਕੀ ਹੁੰਦਾ ਕਿ ਬਲੱਡ ਸਰਕੂਲੇਸ਼ਨ ਜਦੋਂ ਤੁਹਾਨੂੰ ਹੋ ਜਾਂਦੀ ਹੈ, ਤੁਸੀਂ ਥੋੜ੍ਹਾ ਜਿਹਾ ਪਾਣੀ ਉਸ ਦੇ ਵਿੱਚ ਵੱਧ ਪੀ ਸਕਦੇ ਹੋ। ਬਾਕੀ ਉਸ ਦੇ ਵਾਸਤੇ ਵੀ ਇਹ ਜਿਹੜਾ ਲਸਣ ਹੈਗਾ ਕੰਮ ਕਰਦਾ ਹੈ। ਤੇ ਉਸ ਤੋਂ ਬਾਅਦ ਤੁਸੀਂ ਚੂਨਾ ਲੈ ਸਕਦੇ ਹੋ ਨਾਲ ਅਨਾਰ ਦੇ ਜੂਸ 'ਚ ਪਾ ਕੇ, ਉਸ ਦੇ ਨਾਲ ਤੁਹਾਨੂੰ ਬਹੁਤ ਫਾਇਦਾ ਹੁੰਦਾ ਇਸ ਸਮੱਸਿਆ ਦੇ ਵਿੱਚੋਂ। ਸੋ ਜੇਕਰ ਤੁਹਾਨੂੰ ਇਦਾਂ ਦੀ ਦਿੱਕਤ ਆ ਰਹੀ ਹੈ ਤਾਂ ਤੁਸੀਂ ਇਹ ਚੀਜ਼ਾਂ ਲੈ ਸਕਦੇ ਹੋ। ਫਿਰ ਵੀ ਤੁਹਾਨੂੰ ਲੱਗਦਾ ਕਿ ਮੈਨੂੰ ਨਹੀਂ ਫਰਕ ਪੈ ਰਿਹਾ ਤਾਂ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ ਜੀ। ਪਤਾ ਹੈਗਾ ਪੁਰਾਣਾ ਬੱਸ ਸਟੈਂਡ, ਨੇੜੇ ਤੇਜਾ ਸਿੰਘ ਪੈਟਰੋਲ ਪੰਪ, ਜੀ ਟੀ ਰੋਡ, ਸਰਹਿੰਦ।